ਛੋਟੇ ਸ਼ੁਭਦੀਪ ਨੂੰ ਮਿਲਣ ਪਹੁੰਚ ਗਏ ਗੁਰਵਿੰਦਰ ਬਰਾੜ, ਪੰਜਾਬੀ ਸਿੰਗਰ, ਤੇ ਉਹ ਸਿੰਗਰ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਪੋਸਟ ਸਾਂਝੀ ਕੀਤੀ ਕਿ ਸ਼ੁਭਦੀਪ ਤੂੰ ਵਾਪਸ ਮੁੜ ਆਇਆ। ਸਿੱਧੂ ਮੂਸੇਵਾਲੇ ਦੇ ਵਾਪਸ ਆਉਣ ਦੀ ਖੁਸ਼ੀ ਹਰ ਇੱਕ ਜਗ੍ਹਾ ਸਾਂਝੀ ਕੀਤੀ ਜਾ ਰਹੀ ਹੈ। ਪੂਰੇ ਵਿਸ਼ਵ ਦੇ ਵਿੱਚ ਗੋਰੇ ਕਾਲੇ ਵੀ ਸਿੱਧੂ ਦੇ ਆਉਣ ਦੀਆਂ ਪੋਸਟਾਂ ਪਾ ਰਹੇ ਨੇ ਕਿ ਛੋਟਾ ਸਿੱਧੂ ਵਾਪਸ ਘਰ ਪਰਤਿਆ। ਉੱਥੇ ਹੀ ਗੁਰਵਿੰਦਰ ਬਰਾੜ ਪੂਰਾ ਪਰਿਵਾਰ ਲੈ ਕੇ ਆਪਣਾ ਹਸਪੀਟਲ ਦੇ ਵਿੱਚ ਮਿਲਣ ਲਈ ਪਹੁੰਚੇ ਤਾਂ ਉਹਨਾਂ ਨੇ ਇਹ ਗੱਲ ਵੀ ਦੱਸੀ ਕਿ ਅਸੀਂ ਤਾਂ ਪਹਿਲੇ ਦਿਨ ਤੋਂ ਹੀ ਇਹ ਸੋਚ ਰਹੇ ਸੀ, ਪਰ ਰੱਬ ਨੇ ਬਹੁਤ ਚੰਗੇ ਤਰੀਕੇ ਨਾਲ ਪਰਿਵਾਰ ਦੀ ਸੁਣੀ ਹੈ, ਕਿਉਂਕਿ ਬਹੁਤ ਲੰਮਾ ਪਹਾੜ ਜਿਹੜਾ ਦੁੱਖਾਂ ਦਾ ਇਸ ਪਰਿਵਾਰ ਦੇ ਉੱਪਰ ਡਿੱਗਿਆ ਸੀ, ਪਰ ਅੱਜ ਇਹ ਪਰਿਵਾਰ ਕਿਤੇ ਨਾ ਕਿਤੇ ਉਸ ਗੱਲ 'ਚ ਖੁਸ਼ੀ 'ਚ ਰਾਜੀ ਵੀ ਹੈ, ਕਿਉਂਕਿ ਪਰਮਾਤਮਾ ਨੇ ਉਹ ਕਰ ਦਿਖਾਇਆ ਜਿਹੜਾ ਕਦੇ ਨਾ ਤਾਂ ਸੁਣਿਆ ਸੀ ਤੇ ਨਾ ਹੀ ਕਦੇ ਦੇਖਿਆ ਸੀ। ਅਕਸਰ ਅਸੀਂ ਫਿਲਮਾਂ ਦੇ ਵਿੱਚ ਇਹ ਗੱਲਾਂ ਸੁਣਦੇ ਹੁੰਦੇ ਕਿ ਕੋਈ ਮੁੜ ਕੇ ਵਾਪਸ ਆਉਂਦਾ, ਪਰ ਪਹਿਲੀ ਵਾਰ ਦੇਖਿਆ ਕਿ ਸਿੱਧੂ ਮੂਸੇਵਾਲਾ ਜੋ ਲੈਜੈਂਡ ਹੋਇਆ ਕਲਾਕਾਰ ਅੱਜ ਵਾਪਸ ਮੁੜ ਕੇ ਆਇਆ। ਕੀ ਕਿਹਾ ਗੁਰਵਿੰਦਰ ਬਰਾੜ ਨੇ, ਸੁਣ ਕੇ ਕਰਿਓ ਦੱਬ ਕੇ ਸ਼ੇਅਰ।
ਦੇਖੋ ਜੀ, ਬਹੁਤ ਸਕੂਨ ਦੀ ਗੱਲ ਹੈ। ਮੇਰੇ ਮਨ ਦੇ ਵਿੱਚ ਲਾਈਨਾਂ ਆ ਰਹੀਆਂ ਸੀ ਕਿ ਜ਼ਖਮਾਂ ਤੇ ਮਰਮਾਂ ਲੱਗੀਆਂ ਨੇ, ਦਿਲ ਨੂੰ ਧਰਵਾਸਾ ਹੋਇਆ ਏ, ਬੜੇ ਚਿਰਾਂ ਪਿੱਛੋਂ ਫਿਰ ਮੂਸੇ ਵਿੱਚ ਖੁਸ਼ੀਆਂ ਦਾ ਵਾਸਾ ਹੋਇਆ ਏ। ਸੋ ਅੱਜ ਮਤਲਬ ਬਹੁਤ ਦਿਲ ਨੂੰ ਸਕੂਨ ਦੇਣ ਵਾਲੀ, ਸਾਰੇ ਪੰਜਾਬੀਆਂ ਨੂੰ, ਜਿੰਨੇ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਸੀਗੇ ਕਰੋੜਾਂ ਅਰਬਾਂ ਦੀ ਸੰਖਿਆ ਦੇ ਵਿੱਚ, ਸਾਰਿਆਂ ਦੇ ਦਿਲ ਨੂੰ ਸਕੂਨ ਮਿਲਿਆ ਔਰ ਸਭ ਦੀਆਂ ਦੁਆਵਾਂ ਜਿਹੜੀਆਂ ਉਹ ਕਬੂਲ ਹੋਈਆਂ। ਸੋ ਸ਼ੁਕਰਾਨਾ ਉਸ ਵਾਹਿਗੁਰੂ ਦਾ, ਕੋਟ ਕੋਟ ਧੰਨਵਾਦ ਹੈ।
ਤੇ ਇੱਕ ਗੀਤ ਬੜਾ ਮਤਲਬ ਜਿਹੜਾ ਜਸਵਿੰਦਰ ਬਰਾੜ ਨੇ ਗਾਇਆ ਸੀਗਾ ਵੀ ਨਿੱਕੇ ਵੱਡੇ ਪੈਰੀ ਗਿਆ ਸੀ, ਨਿੱਕੇ ਪੈਰੀ ਆਇਆ।
ਹਾਂਜੀ ਹਾਂਜੀ, ਬਹੁਤ ਬਿਲਕੁਲ ਵਾਕਿਆ ਹੀ ਮੈਂ ਜਦੋਂ ਮੇਰੀ ਪੋਸਟ ਮੈਂ ਪਹਿਲੀ ਪਾਈ ਹੈ, ਸ਼ਾਇਦ ਤੁਸੀਂ ਪੜ੍ਹੀ ਹੋਵੇ, ਉਹ 'ਚ ਇਹੀ ਲਿਖਿਆ ਸੀਗਾ ਕਿ ਸ਼ੁਭਦੀਪ ਦੇ ਵਾਪਸ ਆਉਣ ਦੀਆਂ ਬਹੁਤ ਬਹੁਤ ਮੁਬਾਰਕਾਂ, ਸ਼ੁਕਰਾਨਾ ਵਾਹਿਗੁਰੂ ਦਾ।
ਅੱਜ ਲੋਕਾਂ ਨੂੰ ਕੀ ਅਪੀਲ ਕਰੋਗੇ, ਕਿਉਂਕਿ ਇਹ ਤਾਂ ਕੁਦਰਤ ਦੇ ਨੇ ਜਿਹੜਾ ਫਿਰ ਤੋਂ ਮਾਂ ਨਾਲ ਪੁੱਤ ਨੂੰ ਮਿਲਾ ਦਿੱਤਾ ਹੈ ਤੇ ਲੰਮਾ ਸਮਾਂ ਦੁੱਖ ਵੀ ਭੋਗਿਆ ਮਾਂ ਨੇ।
ਅਪੀਲ ਤਾਂ ਕੀ ਹੈ, ਸਭ ਦੇ ਦਿਲ ਦੇ ਵਿੱਚੋਂ ਸਭ ਦੇ ਰੂਹ ਨੂੰ ਇੱਕ ਸਕੂਨ ਮਿਲਿਆ ਜਿੰਨੇ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਸੀ, ਔਰ ਸਭ ਤੋਂ ਵੱਡਾ ਸਕੂਨ ਉਹਨਾਂ ਦੇ ਮਾਂ-ਬਾਪ ਨੂੰ ਜਿਨ੍ਹਾਂ ਨੇ ਇੰਨਾ ਕਾਬਲ ਪੁੱਤ ਖੋਇਆ, ਤਾਂ ਉਹਨਾਂ ਨੂੰ ਦੁਬਾਰਾ ਇੱਕ ਮਰਮ ਗੁਰੂ ਮਹਾਰਾਜ ਨੇ ਲਾਈ ਹੈ। ਔਰ ਸਾਡੀਆਂ ਇਹੀ ਅਰਦਾਸਾਂ ਨੇ ਕਿ ਪਰਮਾਤਮਾ ਉਸ ਬੱਚੇ ਨੂੰ ਤੰਦਰੁਸਤੀ ਦੇਵੇ ਔਰ ਉਹਨਾਂ ਦੇ ਮਾਂ-ਬਾਪ ਨੂੰ ਤੰਦਰੁਸਤੀ ਦੇਵੇ, ਤਾਂ ਕਿ ਬਹੁਤ ਖੂਬਸੂਰਤ ਤਰੀਕੇ ਨਾਲ ਉਹਨੂੰ ਗੱਭਰੂ ਹੁੰਦਾ ਉਹ ਦੇਖਣ।